ਨੈਸ਼ਨਲ ਫਰੰਟ ਵਜੋਂ ਸੰਸਦੀ ਚੋਣਾਂ ਲਈ ਕੌਮੀ ਫਰੰਟ ਵਿੱਚ ਨਿਊ ਕਾਂਗਰਸ ਪਾਰਟੀ ਅਤੇ ਆਮ ਆਦਮੀ Party India, All India Forward Bloc, Ahira National Party, National Front ਅਤੇ ਸਿਆਸੀ ਐਨਸੀਪੀ ਦੇ ਕੌਮੀ ਪ੍ਰਧਾਨ ਐਡਵੋਕੇਟ ਵਿਵੇਕ ਹੰਸ ਗਰਚਾ ਦੀ ਚੰਡੀਗੜ੍ਹ ਲੋਕ ਸਭਾ ਚੋਣਾਂ ਵਿੱਚ ਐਂਟਰੀ ਤੈਅ ਹੋ ਗਈ ਹੈ। ਅਜਿਹੇ ਵਿੱਚ ਐਡਵੋਕੇਟ ਵਿਵੇਕ ਹੰਸ ਗਰਚਾ, ਮੈਂਬਰ ਕੇਂਦਰੀ ਫਿਲਮ ਸੈਂਸਰ ਬੋਰਡ ਆਰ ਆਰ ਗਿੱਲ ਅਤੇ ਆਰਡਬਲਯੂ ਸੈਕਟਰ-40 ਦੇ ਚੇਅਰਮੈਨ ਸਰਦਾਰ ਹਰਬੰਸ ਸਿੰਘ ਨੇ ਐਡਵੋਕੇਟ ਵਿਵੇਕ ਹੰਸ ਗਰਚਾ ਨਾਲ ਮਿਲ ਕੇ ਵਿਸਾਖੀ ਮੇਲੇ ਮੌਕੇ ਭੰਗੜਾ ਪਾਇਆ।
ਗੁੰਝਲਾਂ ਖੋਲ੍ਹ ਥੱਕੀ ਆਂ, ਤੇਰੀ ਜ਼ੁਲਫ ਦਾ ਸਿੱਧਾ ਨਾ ਵਾਲ ਹੋਇਆ। ਘਿੱਗੀ ਬੱਝ ਗਈ ਸੰਖਾਂ ਦੀ ਰੋ ਰੋ ਕੇ, ਪਿੱਟ ਪਿੱਟ ਕੇ ਚੂੜ ਘੜਿਆਲ ਹੋਇਆ। ਰੋ ਰੋ ਕੇ ਕਲਮ ਦੀ ਜੀਭ ਪਾਟੀ, ਅਜੇ ਹੱਲ ਨਾ ਤੇਰਾ ਸਵਾਲ ਹੋਇਆ, ਅਜੇ ਹੱਲ ਨਾ ਤੇਰਾ ਸਵਾਲ ਹੋਇਆ, ਅਜੇ ਹੱਲ ਨਾ ਤੇਰਾ ਸਵਾਲ ਹੋਇਆ। Thank you ਜੀ।
ਕੰਡ ਸੀਰ ਜਿੰਨੀ ਐ ਸਵੇਰੇ ਖਾ ਲਈਏ, ਕੰਡ ਸੀਰ ਜਿੰਨੀ ਐ ਸਵੇਰੇ ਖਾ ਲਈਏ, ਕਾਲੀ ਨਾਗਣੀ ਦਾ ਜਦੋਂ ਭੋਗ ਲਾ ਲਈਏ। ਔਰ ਜਿੱਥੇ ਅੜ ਗਏ ਤੇ ਬਸ ਫਿਰ ਅੜ ਗਏ, ਜਿੱਥੇ ਅੜ ਗਏ ਤੇ ਬਸ ਫਿਰ ਅੜ ਗਏ, ਜਿੱਥੇ ਅੜ ਗਏ ਤੇ ਬਸ ਫਿਰ ਅੜ ਗਏ। ਅੜ ਮਿੱਤਰਾਂ ਦੀ ਨਾਗ ਵਰਗੀ, ਅੱਖ ਕਿਹੜਾ ਹੈ ਮਿਲਾ ਲੂ ਸਾਡੇ ਨਾਲ ਬਈ, ਅੱਖ ਕਿਹੜਾ ਹੈ ਮਿਲਾ ਲੂ ਸਾਡੇ ਨਾਲ ਬਈ, ਅੱਖ ਮਿੱਤਰਾਂ ਦੀ ਬਾਜ ਵਰਗੀ, ਅੱਖ ਕਿਹੜਾ ਹੈ ਮਿਲਾ ਲੂ ਸਾਡੇ ਨਾਲ ਬਈ, ਅੱਖ ਮਿੱਤਰਾਂ ਦੀ ਬਾਜ ਵਰਗੀ। ਪੂਰੀ ਦੁਨੀਆ 'ਚ ਯਾਰਾਂ ਦੇ ਨੇ ਚਰਚੇ, ਪੂਰੀ ਦੁਨੀਆ 'ਚ ਯਾਰਾਂ ਦੇ ਨੇ ਚਰਚੇ, ਟੌਰ ਮਿੱਤਰਾਂ ਦੀ ਤਾਜ ਵਰਗੀ। ਅੱਖ ਕਿਹੜਾ ਹੈ ਮਿਲਾ ਲੂ ਸਾਡੇ ਨਾਲ ਬਈ, ਅੱਖ ਕਿਹੜਾ ਹੈ ਮਿਲਾ ਲੂ ਸਾਡੇ ਨਾਲ ਬਈ, ਅੱਖ ਮਿੱਤਰਾਂ ਦੀ ਬਾਜ ਵਰਗੀ।